ਲਓ ਵੀ ਭਰਾਵੋ, ਕੈਨੇਡਾ ਦੇ ਵਿੱਚ ਪੰਜਾਬਣਾਂ ਕੁੜੀਆਂ ਦਾ ਰੁਝਾਨ ਕਾਲਿਆਂ ਵੱਲ ਬਹੁਤ ਤੇਜ਼ੀ ਨਾਲ ਵਧ ਰਿਹਾ। ਬਹੁਤ ਤੇਜ਼ੀ ਨਾਲ ਪੰਜਾਬਣਾਂ ਕੁੜੀਆਂ ਕਾਲਿਆਂ ਨੂੰ ਪਸੰਦ ਕਰ ਰਹੀਆਂ ਨੇ, ਉਹਨਾਂ ਦੇ ਨਾਲ ਲਿਵਿੰਗ ਰਿਲੇਸ਼ਨ 'ਚ ਰਹਿ ਰਹੀਆਂ ਨੇ, ਉਹਨਾਂ ਦੀਆਂ ਗੱਡੀਆਂ 'ਚ ਝੂਟੇ ਲੈ ਰਹੀਆਂ ਨੇ, ਉਹਨਾਂ ਦੇ ਜੂਠੇ ਭਾਂਡੇ ਮਾਂਜ ਰਹੀਆਂ ਨੇ, ਉਹਨਾਂ ਦੀਆਂ ਰਾਤਾਂ ਰੰਗੀਨ ਕਰ ਰਹੀਆਂ ਨੇ। ਇਹ ਗੱਲ ਸੱਚੀ ਹੈ, ਇਹ ਗੱਲ ਕੌੜੀ ਹੈ, ਪਰ ਇਹ ਗੱਲ ਮਿਰਚਾਂ ਵਰਗੀ ਆ, ਬੜਿਆਂ ਨੂੰ ਲੜੂਗੀ। ਪਰ ਮੈਂ ਸਾਰਿਆਂ ਨੂੰ ਇਹ ਗੱਲ ਨਹੀਂ ਕਹਿ ਰਿਹਾ ਕਿ ਸਾਰੀਆਂ ਕੁੜੀਆਂ ਮਾੜੀਆਂ ਨੇ, ਪਰ 20 ਤੋਂ 25% ਕੁੜੀਆਂ ਇਹ ਕੰਮ ਕਰ ਰਹੀਆਂ ਨੇ। ਆਮ ਹੀ ਤੁਹਾਨੂੰ ਕੈਨੇਡਾ ਦੇ ਵਿੱਚ ਪਾਰਕਾਂ ਦੇ ਵਿੱਚ ਜਾਂ ਕਿਸੇ ਮਾਲ ਦੇ ਵਿੱਚ ਆਮ ਹੀ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਕਿ ਜਿਹੜੀ ਪੰਜਾਬਣਾਂ ਕੁੜੀਆਂ ਨੇ ਉਹ ਕਾਲਿਆਂ ਨਾਲ ਤੁਰੀਆਂ ਫਿਰਦੀਆਂ ਨੇ। ਬਹੁਤ ਸਾਰੀਆਂ ਪੰਜਾਬਣਾਂ ਕੁੜੀਆਂ ਜਿਨ੍ਹਾਂ ਦਾ ਕੰਮ ਕਰਨ ਨੂੰ ਜੀ ਨਹੀਂ ਕਰਦਾ, ਸ਼ਿਫਟਾਂ ਲਾਉਣ ਨੂੰ ਜੀ ਨਹੀਂ ਕਰਦਾ, ਉਹ ਕਾਲਿਆਂ ਨਾਲ ਬੇਸਮੈਂਟ ਵਿੱਚ ਰਹਿੰਦੀਆਂ ਨੇ, ਉਹਨਾਂ ਦੇ ਘਰਾਂ 'ਚ ਰਹਿੰਦੀਆਂ ਨੇ, ਉਹਨਾਂ ਦੇ ਜੂਠੇ ਭਾਂਡੇ ਮਾਂਜਦੀਆਂ ਨੇ, ਨਾਲੇ ਰਾਤ ਨੂੰ ਉਹਨਾਂ ਦੀਆਂ ਰਾਤਾਂ ਰੰਗੀਨ ਕਰਦੀਆਂ ਨੇ। ਹੁਣ ਤੁਹਾਨੂੰ ਪਤਾ ਵੀ ਜਦੋਂ ਦਾ ਕੈਨੇਡਾ ਦਾ ਪੀਆਰ ਵਾਲਾ ਕੰਮ ਔਖਾ ਹੋ ਗਿਆ, ਪੀਆਰ ਕੈਨੇਡਾ ਨੇ ਔਖੀ ਕਰਤੀ, ਤਾਂ ਕੁਝ ਕੁ ਪੰਜਾਬਣ ਕੁੜੀਆਂ ਨੇ ਇਹ ਰਾਹ ਚੁਣ ਲਿਆ ਵੀ ਠੀਕ ਆ ਯਾਰ, ਕਾਲੇ ਨਾਲ ਰਹੋ, ਠੀਕ ਆ, ਕਾਲੇ ਨਾਲ ਲਿਵਿੰਗ ਰਿਲੇਸ਼ਨ 'ਚ ਰਹੀਏ, ਭਾਵੇਂ ਕਾਲੇ ਨਾਲ ਵਿਆਹ ਕਰਾ ਲਈਏ, ਕਾਲੇ ਦਾ ਬੱਚਾ ਪੈਦਾ ਕਰੀਏ, ਠੀਕ ਆ, ਸਾਨੂੰ ਪੀਆਰ ਮਿਲ ਜੂਗੀ। ਤੇ ਬਹੁਤ ਸਾਰੀਆਂ ਕੁੜੀਆਂ ਦੇ ਮਾਂ ਪਿਓ ਨੂੰ ਪੰਜਾਬ ਬੈਠੇ ਨੂੰ ਇਸ ਗੱਲ ਦਾ ਪਤਾ ਵੀ ਆ ਵੀ ਜਿਹੜੀ ਸਾਡੀ ਧੀ ਆ ਉਹ ਕਾਲੇ ਨਾਲ ਤੁਰੀ ਫਿਰਦੀ ਆ, ਸਾਡਾ ਜਵਾਈ ਹੁਣ ਕਾਲਾ ਬਣਿਆ ਫਿਰਦਾ। ਪਰ ਮਾਂ ਪਿਓ ਕਹਿੰਦਾ ਕੋਈ ਗੱਲ ਨਹੀਂ ਧੀਏ, ਤੂੰ ਕਾਲੇ ਨਾਲ ਰਹਿ, ਗੋਰੇ ਨਾਲ ਰਹਿ, ਹਰੇ ਨਾਲ ਰਹਿ, ਲਾਲ ਨਾਲ ਰਹਿ, ਕੋਈ ਚੱਕਰ ਨਹੀਂ ਗਾ, ਬਸ ਤੂੰ ਪੀਆਰ ਲੈ ਤੇ ਸਾਨੂੰ ਛੇਤੀ ਛੇਤੀ ਬਾਹਰ ਸੱਦ। ਮਾਂ ਪਿਓ ਨੂੰ ਵੀ ਇਸ ਗੱਲ ਦੀ ਕਾਹਲੀ ਆ ਕਿ ਸਾਡੀ ਧੀ ਛੇਤੀ ਪੀਆਰ ਹੋਵੇ, ਅਸੀਂ ਜ਼ਮੀਨ ਜੱਕਾ ਮੱਝਾਂ ਟਰੈਕਟਰ ਸਭ ਕੁਝ ਵੇਚ ਕੇ ਵਿਹਲੇ ਹੋਈਏ ਤੇ ਕੈਨੇਡਾ ਜਾ ਕੇ ਛੇਤੀ ਛੇਤੀ ਦਿਹਾੜੀਆਂ ਕਰੀਏ। ਕਈ ਭਰਾ ਵੀ ਆਪਦੀ ਭੈਣ ਨੂੰ ਕਹਿੰਦੇ, ਭੈਣੇ ਆਈਫੋਨ ਛੇਤੀ ਭੇਜ, ਕਿੰਨਾ ਟਾਈਮ ਹੋ ਗਿਆ ਤੈਨੂੰ ਗਈ ਨੂੰ, ਤੂੰ ਸਾਨੂੰ ਆਈਫੋਨ ਕਿਉਂ ਨਹੀਂ ਭੇਜਦੀ? ਜਦੋਂ ਮਾਂ ਪਿਓ ਪਿੱਛੇ ਧੀਆਂ ਨੂੰ ਹੱਲਾਸ਼ੇਰੀ ਦਿੰਦਾ ਹੋਵੇ ਕਿ ਧੀਏ ਜਿਹਦੇ ਨਾਲ ਮਰਜ਼ੀ ਰਹਿ, ਬਸ ਪੀਆਰ ਲੈ, ਕਿਉਂਕਿ ਕੁਝ ਕੁ ਮਾਂ ਪਿਓ ਦੇ ਦਿਮਾਗ ਦੇ ਵਿੱਚ ਇਹ ਰੂੜੀ ਭਰੀ ਹੋਈ ਆ, ਇਹ ਘਟੀਆ ਸੋਚ ਭਰੀ ਹੋਈ ਆ ਕਿ ਪਿੰਡ 'ਚ ਕਿਹਨੂੰ ਪਤਾ ਲੱਗਣਾ ਸਾਡੀ ਕੁੜੀ ਕਿਹਦੇ ਨਾਲ ਰਹਿੰਦੀ ਪਈ ਹੈ। ਪਰ ਇਹ ਤੁਹਾਡੇ ਭੁਲੇਖੇ ਹੀ ਆ। ਘੱਟੋ ਘੱਟ ਅੱਧਾ ਪੰਜਾਬ ਕੈਨੇਡਾ ਫਿਰਦਾ ਤੇ ਵੱਡਿਆਂ ਵੱਡਿਆਂ ਦੇ ਪੋਤੜੇ ਫਰੋਲ ਦਿੰਦੇ ਆ ਉਹ। 20-25% ਕੁੜੀਆਂ ਇਸ ਟਾਈਮ ਤੇ ਕਾਲਿਆਂ ਦੇ ਨਾਲ ਰਹਿ ਰਹੀਆਂ ਨੇ। ਵਿੱਚੋਂ ਕਈ ਕੁੜੀਆਂ ਨੇ ਤਾਂ ਅੰਦਰ ਖਾਤੇ ਕਾਲਿਆਂ ਨਾਲ ਵਿਆਹ ਵੀ ਕਰਾ ਲਏ, ਵਿੱਚੋਂ ਕਈ ਕੁੜੀਆਂ ਨੇ ਵਿਆਹ ਵੀ ਕਰਾ ਲਏ। ਇੱਕ ਆ ਕੁੜੀ ਹੈਗੀ ਜਿਹੜੀ ਪੰਜਾਬ ਦੀ ਬਾਹਰੋਂ ਕਾਲਾ ਵਿਆਹ ਕੇ ਲਿਆਈ ਆ, ਬਹੁਤ ਥਾਵਾਂ ਤੇ ਪੌਡਕਾਸਟ ਕਰ ਰਹੀ ਆ, ਉਹ ਹੁੱਬ ਕੇ ਦੱਸਦੀ ਇਹਦਾ ਬਾਹਲਾ ਚੰਗਾ। ਉਹਦੇ ਵੱਲ ਦੇਖ ਕੇ ਪਤਾ ਨਹੀਂ ਕਿੰਨੀਆਂ ਕੁੜੀਆਂ ਨੇ ਹੋਰ ਇਹ ਰਾਹ ਚੁਣ ਲਿਆ ਹੋਊਗਾ। ਹੁਣ ਪੰਜਾਬਣਾਂ ਕੁੜੀਆਂ ਨੇ ਪੀਆਰ ਲੈਣ ਦਾ ਸੌਖਾ ਰਾਹ ਲੱਭ ਲਿਆ ਕਿ ਯਾਰ ਕਾਲੇ ਨਾਲ ਵਿਆਹ ਕਰਾਓ, ਉਹਦਾ ਬੱਚਾ ਪੈਦਾ ਕਰੋ, ਪੀਆਰ ਲਓ, ਫਿਰ ਆਪਦਾ ਪਰਿਵਾਰ ਇੱਥੇ ਸੱਦੋ, ਕਾਲਾ ਛੱਡ ਦਿਓ, ਕੋਈ ਹੋਰ ਕਰ ਲਾਂਗੇ। ਤੇ ਰਹਿੰਦੇ ਬਾਹਲਾ ਟਾਈਮ ਕਾਲੇ ਵੀ ਪੰਜਾਬਾਂ ਨਾਲ ਹੈ ਨਹੀਂਗੇ। ਤੁਹਾਨੂੰ ਪਤਾ ਹੀ ਆ ਵੀ ਜਿਹੜੀ ਕਾਲੇ ਨਾਲ ਰਹਿ ਜੇ ਮੁੜ ਕੇ ਉਹਦਾ ਕੀ ਹਾਲ ਹੋਊਗਾ। ਹੁਣ ਤੁਸੀਂ ਇਹ ਦੇਖੋ ਵੀ ਕਿੱਡੀ ਲਾਹਨਤ ਤੇ ਕਿੱਡੀ ਸ਼ਰਮ ਵਾਲੀ ਗੱਲ ਆ। ਬਾਹਰ ਜਾਣਾ ਕੋਈ ਮਾੜੀ ਗੱਲ ਨਹੀਂ, ਕਮਾਈ ਕਰਨੀ ਕੋਈ ਮਾੜੀ ਗੱਲ ਨਹੀਂ, ਤਰੱਕੀ ਕਰਨੀ ਕੋਈ ਮਾੜੀ ਗੱਲ ਨਹੀਂ, ਪਰ ਆਪਣੀ ਇੱਜ਼ਤ ਨੂੰ ਦਾਅ ਤੇ ਲਾ ਦੇਣਾ ਪੀਆਰ ਪਿੱਛੇ, ਡਾਲਰਾਂ ਪਿੱਛੇ ਆਪਦੀ ਇੱਜ਼ਤ ਨੂੰ ਦਾਅ ਤੇ ਲਾ ਦੇਣਾ, ਇਸ ਤੋਂ ਘਟੀਆ ਗੱਲ ਕੋਈ ਹੋ ਨਹੀਂ ਸਕਦੀ। ਇੱਕ ਪੀਆਰ ਦੀ ਖਾਤਰ ਲੋਕ ਆਪਦੀ ਨਸਲ ਨੂੰ ਬੇਨਸਲਾ ਕਰਨ ਤੇ ਤੁਲੇ ਹੋਏ ਆ। ਮੈਨੂੰ ਸਮਝ ਨਹੀਂ ਆਉਂਦੀ ਵੀ ਜੋ ਤੁਹਾਡੀਆਂ ਕੁੱਖਾਂ ਚੋਂ ਕਾਲਿਆਂ ਦੇ ਬੱਚੇ ਕਾਲੇ ਪੈਦਾ ਹੋਣਗੇ, ਤਾਂ ਤੁਸੀਂ ਕਿਹੜਾ ਮੂੰਹ ਲੈ ਕੇ ਪੰਜਾਬ ਆਉਂਗੀਆਂ? ਪਰ ਮੈਨੂੰ ਪਤਾ ਤੁਸੀਂ ਪੰਜਾਬ ਤੁਸੀਂ ਆਉਣਾ ਨਹੀਂਗਾ, ਪਰ ਕਦੇ ਸ਼ੀਸ਼ੇ ਮੂਹਰੇ ਖੜ੍ਹ ਕੇ ਆਪਦੀ ਜ਼ਮੀਰ ਵੱਲ ਨੂੰ ਝਾਤੀ ਮਾਰਿਓ ਕਿ ਅਸੀਂ ਕੀ ਕਰ ਰਹੇ ਹਾਂ। ਕੀ ਪੀਆਰ ਤੁਸੀਂ ਚੱਟਣੀ ਆ? ਕੀ ਡਾਲਰ ਤੁਸੀਂ ਹਿੱਕ ਤੇ ਰੱਖ ਕੇ ਲੈ ਜਾਓਗੇ? ਕਿਉਂ ਆਪਦੀ ਨਸਲ ਦਾ ਬੇੜਾ ਗਰਕ ਕਰਨ ਲੱਗੇ ਹੋਏ ਹੋ? ਬਹੁਤ ਸਾਰੀਆਂ ਕੁੜੀਆਂ ਨੇ ਜਿਹੜੀਆਂ ਤੇ ਮਿਹਨਤ ਮੁਸ਼ੱਕਤ ਕਰਦੀਆਂ ਨੇ, ਆਪਦੇ ਪਰਿਵਾਰ ਵੀ ਉਹਨਾਂ ਨੇ ਸਟੈਂਡ ਕਰ ਲਏ, ਆਪਣੇ ਆਪ ਨੂੰ ਵੀ ਸਟੈਂਡ ਕਰ ਲਿਆ ਮਿਹਨਤ ਕਰ ਕਰਕੇ। ਉਹਨਾਂ ਨੇ ਕਦੇ ਕੋਈ ਮਾੜਾ ਕੰਮ ਨਹੀਂ ਕੀਤਾ। ਪਰ 20-25% ਲਾਣਾ ਇਹੋ ਜਿਹਾ ਜਿਨ੍ਹਾਂ ਨੇ ਕਾਲਿਆਂ ਦੇ ਪੱਲਿਓਂ ਸ਼ਰਾਬ ਪੀਣੀ ਹੁੰਦੀ ਆ, ਕਾਲਿਆਂ ਦੇ ਪੱਲੋਂ ਸਿਗਰਟਾਂ ਪੀਣੀਆਂ ਹੁੰਦੀਆਂ ਨੇ ਤੇ ਮੁੜ ਕੇ ਕਾਲਿਆਂ ਨੂੰ ਹੀ ਝੂਟੇ ਦੇਣੇ ਹੁੰਦੇ ਆ। 20-25% ਕੁੜੀਆਂ ਨੇ ਇਹ ਕੰਮ ਫੜ ਲਿਆ। ਉਹਨਾਂ ਨੂੰ ਐਂ ਵੀ ਸਾਡਾ ਬੇਸਮੈਂਟ ਦਾ ਕਿਰਾਇਆ ਬਚਦਾ, ਸਾਡੀ ਗਰੋਸਰੀ ਬਚਦੀ ਆ, ਸਾਡੇ ਹੋਰ ਖਰਚੇ ਬਚਦੇ ਆ। ਕਈ ਪੰਜਾਬਣਾਂ ਇਹੋ ਜਿਹੀਆਂ ਜਿਹੜੀਆਂ ਤਿੰਨ ਤਿੰਨ ਕਾਲਿਆਂ ਨਾਲ ਲਿਵਿੰਗ ਰਿਲੇਸ਼ਨ 'ਚ ਰਹਿ ਰਹੀਆਂ ਨੇ। ਥੋੜ੍ਹੇ ਸਾਲ ਠਹਿਰ ਜਾਓ, 5-7 ਸਾਲ ਠਹਿਰ ਜਾਓ, ਤੁਹਾਨੂੰ ਇਹ ਫੋਟੋਆਂ, ਵੀਡੀਓ ਸੋਸ਼ਲ ਮੀਡੀਆ ਤੇ ਆਮ ਹੀ ਮਿਲ ਜਾਣਗੀਆਂ। ਹਜੇ ਕੰਮ ਮਾੜਾ ਜਿਹਾ ਪਰਦੇ 'ਚ ਚੱਲ ਰਿਹਾ, ਪਰ 5-7 ਸਾਲਾਂ 'ਚ ਇਹ ਸਾਰੇ ਪਰਦੇ ਚੱਕੇ ਜਾਣੇ ਆ। ਤੁਹਾਡੇ ਸਾਹਮਣੇ ਹਿਸਟਰੀ ਆ ਜਾਊਗੀ ਸਾਰੀ ਨਿਕਲ ਕੇ ਵੀ ਕਿੰਨੀਆਂ ਪੰਜਾਬਣਾਂ ਕਿੰਨੇ ਕਾਲਿਆਂ ਨਾਲ ਤੁਰੀਆਂ ਫਿਰਦੀਆਂ ਨੇ। ਜਿਹੜੇ ਭੈਣ ਭਰਾ ਕੈਨੇਡਾ ਵਿੱਚ ਰਹਿੰਦੇ ਆ, ਬੜੇ ਫੋਨ ਕਰਕੇ ਦੱਸਦੇ ਆ ਵੀ ਇੱਥੇ ਬਾਈ ਬਾਹਲਾ ਬੁਰਾ ਹਾਲ ਆ, ਕਿ ਹੁਣ ਪਾਰਕਾਂ ਦੇ ਵਿੱਚ, ਹੁਣ ਕਿਸੇ ਮਾਰਕੀਟ ਦੇ ਵਿੱਚ ਪੰਜਾਬਣਾਂ ਕੁੜੀਆਂ ਆਮ ਹੀ ਕਾਲਿਆਂ ਨਾਲ ਦਿਸ ਜਾਂਦੀਆਂ ਨੇ, ਤੁਰਦੀਆਂ ਫਿਰਦੀਆਂ। ਦੱਸੋ ਵੀ ਉਹ ਕਾਲਿਆਂ ਨਾਲ ਕੀ ਕਰਦੀਆਂ ਨੇ? ਤੁਹਾਨੂੰ ਪਤਾ ਹੀ ਹੈ ਕੀ ਕਰਦੀਆਂ ਨੇ। ਹੁਣ ਇਹਦੇ 'ਚ ਮੈਂ ਬੋਲ ਕੇ ਕਹੂੰਗਾ, ਫਿਰ ਕਈ ਕਹਿਣਗੇ ਯਾਰ ਆਹ ਕੀ ਬੋਲੀ ਜਾਂਦਾ। ਤੇ ਮੈਂ ਕਹਿੰਦਾ ਵੀ ਸਭ ਤੋਂ ਘਟੀਆ ਉਹ ਮਾਂ ਪਿਓ ਜਿਨ੍ਹਾਂ ਨੂੰ ਸਾਰੀ ਗੱਲ ਦਾ ਪਤਾ, ਸਾਰੀ ਗੱਲ ਦਾ ਪਤਾ, ਪਰ ਫਿਰ ਵੀ ਕਹਿੰਦੇ ਕੋਈ ਗੱਲ ਨਹੀਂ ਧੀਏ, ਕਿਹੜਾ ਪਤਾ ਲੱਗਣਾ, ਤੂੰ ਪੀਆਰ ਲੈ, ਤੂੰ ਪੀਆਰ ਹੋ ਜਿਵੇਂ ਮਰਜ਼ੀ ਹੋ। ਕਈ ਤਾਂ ਵਿਆਹੀਆਂ ਵਰੀਆਂ ਜਵਾਕ ਜੱਲੇ ਵਾਲੀਆਂ, ਜਿਨ੍ਹਾਂ ਦੇ ਜਵਾਕ ਪੰਜਾਬ 'ਚ ਬੈਠੇ ਆ, ਘਰ ਵਾਲੇ ਪੰਜਾਬ 'ਚ ਬੈਠੇ, ਉਧਰ ਕਾਲਿਆਂ ਨਾਲ ਤੁਰੀਆਂ ਫਿਰਦੀਆਂ ਨੇ। ਘਰ ਵਾਲਾ ਵਿਚਾਰਾ ਵੀਜ਼ਾ ਉਡੀਕਦਾ ਤੇ ਘਰ ਵਾਲੀ ਇਹ ਉਡੀਕਦੀ ਆ ਵੀ ਮੈਂ ਕਾਲੇ ਤੋਂ ਪ੍ਰੈਗਨੈਂਟ ਕਦੋਂ ਹੋਊਂਗੀ, ਮੈਂ ਪੀਆਰ ਕਦੋਂ ਲਊਂਗੀ। ਇਹ ਗੱਲਾਂ ਕੌੜੀਆਂ ਨੇ, ਗੱਲਾਂ ਮਿਰਚਾਂ ਵਰਗੀਆਂ ਨੇ, ਬੜਿਆਂ ਦੀ ਹਿੱਕ ਤੇ ਲੜਨਗੀਆਂ ਇਹ, ਪਰ ਇਹ ਗੱਲਾਂ ਸੱਚੀਆਂ ਨੇ, ਕਿਉਂਕਿ ਹਰੇਕ ਦਾ ਯਾਰ ਮਿੱਤਰ, ਹਰੇਕ ਦਾ ਰਿਸ਼ਤੇਦਾਰ ਕੈਨੇਡਾ ਬੈਠਾ ਹੀ ਹੋਊਗਾ ਇੱਕ ਨਾ ਇੱਕ ਦਾ। ਕਦੇ ਫੋਨ ਕਰਕੇ ਪੁੱਛ ਲਿਓ, ਭਾਈ ਇੱਥੇ ਪੰਜਾਬਣਾਂ ਕਿੰਨੀਆਂ ਕੁ ਕਾਲਿਆਂ ਨਾਲ ਤੁਰੀਆਂ ਫਿਰਦੀਆਂ ਨੇ, ਤੁਹਾਨੂੰ ਦੱਸ ਦੇਣਗੇ ਉਹ। ਸਾਡੇ ਕੋਲ ਵੀ ਫੋਨ ਆਉਂਦੇ ਆ, ਸਾਨੂੰ ਵੀ ਬੜਾ ਕੁਝ ਦੱਸਦੇ ਆ ਬਈ। ਬਸ 5-7 ਸਾਲਾਂ ਦੀ ਖੇਡ ਰਹਿ ਗਈ, ਦੇਖ ਲਿਓ ਕਿਹੜੇ ਪਿੰਡ ਦੀ ਨੇ ਕਾਲੇ ਨਾਲ ਵਿਆਹ ਕਰਾ ਲਿਆ, ਕਿੰਨੇ ਜਵਾਕ ਜੰਮ ਲਏ, ਸਾਰੀਆਂ ਗੱਲਾਂ 5-7 ਸਾਲਾਂ ਤੱਕ ਕਲੀਅਰ ਹੋ ਜਾਣਗੀਆਂ। ਪੰਜਾਬਣਾਂ ਕੁੜੀਆਂ ਦਾ ਰੁਝਾਨ ਦਿਨੋਂ ਦਿਨ ਕਾਲਿਆਂ ਵੱਲ ਵਧ ਰਿਹਾ, ਪੀਆਰ ਕਰਕੇ, ਡਾਲਰਾਂ ਕਰਕੇ, ਜਿਸਮ ਦੀ ਅੱਗ ਕਰਕੇ, ਜੋ ਮਰਜ਼ੀ ਲਾ ਲਓ। ਪਰ ਇਹ ਗੱਲ ਸਾਡੇ ਪੰਜਾਬ ਦੇ ਮੱਥੇ ਤੇ ਕਲੰਕ ਹੈ ਇੱਕ ਹਿਸਾਬ ਦਾ, ਕਿ ਸਾਡੇ ਪੰਜਾਬੀਆਂ ਦੀਆਂ ਧੀਆਂ ਕਾਲਿਆਂ ਦੇ ਬੱਚੇ ਪੈਦਾ ਕਰਨ ਤੇ ਤੁਲੀਆਂ ਹੋਈਆਂ ਨੇ। ਸ਼ਰਮ ਵਾਲੀ ਗੱਲ ਆ, ਲਾਹਨਤ ਵਾਲੀ ਗੱਲ ਆ, ਗੱਲ ਸੋਚਣ ਵਾਲੀ ਆ, ਗੱਲ ਬੜੀ ਗੰਭੀਰ ਆ। ਪਰ ਮੈਨੂੰ ਪਤਾ ਇੱਥੇ ਹਰੇਕ ਦੰਦ ਕੱਢ ਕੇ ਸਾਰ ਜਾਂਦਾ, ਇਹ ਗੱਲ ਨੂੰ ਕੋਈ ਡੂੰਘਾਈ ਨਾਲ ਸੋਚਦਾ ਹੀ ਨਹੀਂਗਾ। ਕੋਈ ਗੱਲ ਨਹੀਂ, ਆਉਣ ਵਾਲੇ ਸਮੇਂ 'ਚ ਅੱਖਾਂ ਖੁੱਲਣਗੀਆਂ, ਮੁੜ ਕੇ ਲੰਘੇ ਸਮੇਂ ਮਿੱਤਰੋ ਹੱਥ ਨਹੀਂ ਆਉਂਦੇ ਹੁੰਦੇ। ਜਿਉਂਦੇ ਵਸਦੇ ਰਹੋ।